ਤੋਂ ਸਾਹਿਬ, ਤਾਲਾ ਕਿਵੇਂ ਵੱਜਾ?
ਕਿਹੜਾ ਜੀ?
ਜਿਹੜਾ ਕੋਠੀ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ ਵੀਹ ਤਰੀਕ ਦੀ।
ਦਰਖਾਸਤ ਚੱਲਣ ਡਈ ਹੈ ਨਾ?
ਹਾਂਜੀ, ਤਾਲਾ ਕਿਹਨੇ ਮਾਰਿਆ ਉਹ?
ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ।
ਹਾਂਜੀ।
ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ।
ਹਾਂਜੀ।
ਮੌਕੇ ਦੇ ਮੁਤਾਬਕ ਮੌਕੇ ਦੇ ਮੁਤਾਬਕ ਮੇਰੀ- ਮੇਰੀ ਗੱਲ
ਮੌਕੇ ਤੇ ਤੁਸੀਂ ਕੰਪਲੇਂਟਰ ਨੂੰ ਨਾਲ ਸੱਦਿਆ? ਮੌਕੇ ਤੇ ਕੰਪਲੇਂਟਡ ਹਾਜ਼ਰ ਸੀ?
ਕਿਹੜਾ ਕੰਪਲੇਂਟ?
ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉਥੋਂ।
ਮੈਨੂੰ ਤਾਂ ਪਤਾ ਨਹੀਂ ਸਮਾਨ ਜੇ ਚੋਰੀ ਹੋਇਆ ਕਿ ਨਹੀਂ ਹੋਇਆ।
ਤੁਹਾਡੇ ਕੋਲ ਦਰਖਾਸਤ ਹੈ, ਤੁਹਾਨੂੰ ਦੱਸਿਆ ਨਹੀਂ ਕਿਉਂ ਗੁਰਜੀਤ ਸਿੰਘ ਜੀ? ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਹਾਂਜੀ। ਤੁਸੀਂ ਦੱਸਿਆ ਇਹਨਾਂ ਨੂੰ?
ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਮੈਂ ਤਾਲੇ ਤੋੜਨ ਦਾ ਅਧਿਕਾਰ ਉਹੀ ਤੇ ਕਹਿੰਦੀ, ਉਹ ਤਾਂ ਬੈਂਕ ਨੇ ਤੋੜਿਆ।
ਤੋੜਦਾ ਸਾਰੇ।
ਉਹ ਤਾਂ ਬੈਂਕ ਨੇ ਤੋੜੀਆਂ ਵਾ।
ਬੈਂਕ ਨੇ ਤੋੜੀਆਂ, ਕਿੰਨੇ
ਉਹ ਬੈਂਕ ਨੇ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਸੀਲਾਂ ਉਹਨਾਂ ਨੇ ਤੋੜੀਆਂ ਵਾ।
ਮੇਰੀ ਗੱਲ ਸੁਣੋ ਜੀ ਮੇਰੀ ਗੱਲ।
ਹਾਂਜੀ।
ਕਿੰਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ।
ਠੀਕ ਹੈ ਨਾ, ਬਿਆਨ ਲਿਖਣ ਲੱਗਾ ਬੈਂਕ ਦਾ।
ਕਿਹਨਾਂ ਦਾ?
ਬੈਂਕ ਦਾ।
ਕਾਹਦਾ?
ਕਾਹਦਾ ਲਿਖਣਾ? ਜੋ ਦਰਖਾਸਤ ਆਈ ਉਹਦੀ ਉਹ ਲਾਂਗੇ।
ਹਾਂਜੀ, ਮੈਂ ਵੀ ਪੁੱਛਣ ਲੱਗੀ ਹਾਂ।
ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਈਓ ਵੀਡੀਓ ਸ਼ੂਟ ਕਰਨ ਦੀ ਹਾਂ।
ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ- ਤੁਸੀਂ ਜੇ ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ। ਮੈਂ ਵਕੀਲਾਂ ਵਾਲੀ ਹੀ ਗੱਲ ਕਰਨ ਦੀ ਹਾਂ।
ਬਸ ਠੀਕ ਆ, ਤੁਸੀਂ ਆਪਣਾ ਪੱਖ ਦੱਸੋ।
ਕੋਰਟ 'ਚ ਕਰੋ ਜਿਹੜੀ ਗੱਲ ਹੈਗੀ ਇਹਦੇ ਨਾਲ ਕਰੋ ਕੋਰਟ 'ਚ।
ਹਾਂਜੀ।
ਕੋਰਟ 'ਚ ਕਰੋ ਜਿਹੜੀ
ਕੋਰਟ 'ਚ ਕਰੋ ਜਾ ਕੇ।
ਤੇ ਸਰ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ?
ਕਿਹੜਾ ਕੋ ਕਾਹਦਾ ਆਰਡਰ ਲੈਣਾ?
ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਗਾ
ਪੋਜੈਸ਼ਨ ਹੀ ਬੈਂਕ ਦਾ।
ਉਹ ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਹੈ, ਬੈਂਕ ਦਾ ਮਾਲਕ ਆ।
ਨਾਲ ਤੁਸੀਂ ਗਏ, ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ ਉਹਦਾ ਮਤਲਬ ਬੈਂਕ ਨੇ ਕੀਤਾ ਨਾ?
ਮੈਂ ਮੌਕਾ ਜਿਹਦਾ ਸਮਾਨ ਚੋਰੀ
ਜਿਹੜਾ ਬੈਂਕ ਨੂੰ ਉਹਦਾ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸੀਲਾਂ ਟੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਫੰਨ ਹੋਈ ਆ, ਸਾਰਾ ਕੁਝ ਹੋਇਆ ਆ।
ਕੋਈ ਗੱਲ ਨਹੀਂ, ਗੱਲ ਤਸਦੀਕ ਕਰਨ ਲੱਗੇ ਆ ਵੀ ਉਹ ਕਿੰਨੇ ਤੋੜੀਆਂ।
ਹਾਂਜੀ।
ਕਿੰਨੇ ਤੋੜੀਆਂ, ਉਹੀ ਗੱਲ ਤਸਦੀਕ ਕਰਨ ਲੱਗੇ।
ਹਾਂਜੀ।
ਠੀਕ ਆ ਜੀ, ਹੋਰ ਕੋਈ ਗੱਲ- ਹੋਰ ਗੱਲ ਦੱਸੋ।
ਉਹ ਤੁਸੀਂ ਜਦੋਂ ਮਕਾਨ ਦਾ ਉੱਥੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਡ ਦੇ ਨਾਲ ਗਏ ਜੇ, ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਮੈਨੂੰ ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ ਅਜੇ
ਅੱਛਾ, ਤੁਹਾਡੇ ਕੋਲ ਬੈਂਕ ਆਈ ਆ, ਕੰਪਲੇਂਟਡ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ?
ਨਹੀਂ, ਦਰਖਾਸਤ ਚੱਲ ਰਹੀ ਹੈ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ।
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਵੇਖਣ ਗਏ ਜੇ?
ਹਾਂ, ਬੈਂਕ ਕਰਕੇ, ਬੈਂਕ ਮਗਰ
ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ?
ਬੈਂਕ ਦੇ ਮੁਲਾਜ਼ਮ।
ਤੁਸੀਂ ਬੈਂਕ ਕਰਕੇ ਗਏ ਜੇ?
ਹਾਂਜੀ, ਬੈਂਕ।
ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ ਉਹਦਾ ਕੀ ਕੀਤਾ?
ਉਹਦਾ ਵੀ ਕਰ ਰਹੇ ਹਾਂ। ਉਹਦਾ ਵਿੱਚ ਆ ਜਾਏਗਾ।
ਕੀ ਕਰ ਰਹੇ ਜੇ?
ਉਹਨੇ- ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਵਕੂਆ ਆਇਆ ਉਹਦੀ ਗੱਲ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਉਹਦਾ ਕੀ ਕਰ ਰਹੇ ਜੇ? ਹਾਂਜੀ।
ਜਿਹੜਾ ਗਾਰਡ ਨੂੰ ਉੱਥੇ ਚੁੱਕ ਕੇ
ਜਿਹੜਾ ਪਹਿਲਾਂ ਵਕਵਾ ਜਿਹੜਾ ਪਹਿਲਾਂ ਵਕਫਾ ਆਇਆ ਉਹਦਾ ਕੀ ਕੀ ਕਰ ਰਹੇ ਜੇ? ਉਹਦਾ ਉਹਦੇ ਬਾਰੇ ਕੀ ਕਰ ਰਹੇ ਜੇ?
ਉਹਦਾ ਵੀ ਕਰ ਲਾਂਗੇ। ਉਹਦਾ ਵੀ ਕਰ ਲਾਂਗੇ।
ਸਰ, ਉਹਦੇ ਚ ਕੀ ਕਰ ਰਹੇ ਜੇ? ਮੈਂ ਪੁੱਛਣ ਦੀ, ਤੁਹਾਡੇ ਕੋਲ ਵੀਹ ਤਰੀਕ ਦੀ ਦਰਖਾਸਤ ਆਈ, ਉਹਦੇ ਚ ਉਹਦਾ ਕੀ ਕੀਤਾ?
ਉਹ ਵੀ ਵੇਖ ਲਾਂਗੇ ਨਾਲ।
ਮੈਂ ਉਹੀ ਪੁੱਛਣ ਦੀ ਸਰ, ਉਹਦੇ ਚ ਕੀ ਕਰ ਰਹੇ ਜੇ?
ਉਹਦਾ ਵੀ ਕਰ ਲਾਂਗੇ, ਉਹਨਾਂ ਦੇ ਉਹਨਾਂ ਦੇ ਜਿਹੜੇ ਇਲਜ਼ਾਮ ਆ ਉਹ ਵੀ ਤਸਦੀਕ ਕਰ ਲਾਂਗੇ।
ਕੀ ਕਰ ਰਹੇ ਕਦੋਂ ਕਰ ਰਹੇ ਜੇ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ ਇੱਕ ਲੇਡੀਜ਼ ਨੂੰ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੋਕ ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਾਹਦੇ ਰੱਖਿਆ ਤੇ ਐਨੇ ਜਾਣੇ ਕੈਮਰੇ ਲਾਏ ਹੋਏ ਨੇ।
ਨਹੀਂ, ਨਹੀਂ ਹੁਣ-
ਆਹ ਦੇਖੋ, ਆਹ ਸਾਰੇ
ਆਹ ਲੇਡੀਜ਼ ਬੈਠੀ ਲਾਗੇ, ਆਹ ਲੇਡੀਜ਼ ਲਾਗੇ ਬੈਠੇ,
ਇੱਕ ਕੱਲੀ
ਨਵੇਂ ਕੰਮ ਪਾਤਾ।
ਆਹ ਵੇਖੋ।
ਡਰਾ ਰਹੇ ਜੇ ਕੰਮ। ਆਹ ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣ ਦਾ ਮੈਨੂੰ ਰਾਈਟ ਆ।
ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ।
ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਸਾਰੇ ਬੈਂਕ ਹਾਜ਼ਰ ਨੇ, ਤੁਹਾਨੂੰ ਕਿਸੇ ਨੇ ਕੋਈ ਗੱਲ, ਤੁਸੀਂ ਮੈਨੂੰ ਪੁੱਛਣ ਆਏ ਹੋ, ਮੇਰੇ ਦਫ਼ਤਰ ਆਏ ਹੋ ਤੁਸੀਂ।
ਹਲੋ। ਹਾਂਜੀ। ਜਿਹੜੀ ਰੰਜਨਦੀਪ ਨੂੰ ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕੁੱਤੀਆਂ ਚੂੜੀਆਂ ਕਹੀ, ਉਹਦਾ ਕੀ ਕੀਤਾ ਸਰ ਹੁਣ ਤੱਕ?
ਮੈਂ- ਮੈਂ- ਨਹੀਂ, ਨਹੀਂ, ਮੇਰੀ ਇੱਕ ਗੱਲ ਸੁਣੋ।
ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ ਚ ਕੀ ਕੀਤਾ ਆਪਾਂ? ਹਾਂਜੀ।
ਤੁਸੀਂ ਵਕੀਲ ਹੋ ਨਾ?
ਹਾਂਜੀ।
ਤੇ ਵਕੀਲਾਂ ਵਾਲੀ ਗੱਲ ਕਰੋ।
ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ।
ਅੱਛਾ।
ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ।
ਅੱਛਾ।
ਜੋ ਬਣਦੀ ਉਹ ਕਾਰਵਾਈ ਕਰਾਂਗਾ।
ਜਦੋਂ ਤੁਸੀਂ ਮੌਕਾ ਵੇਖਣ ਗਏ, ਜੇ ਤੁਸੀਂ ਨਾਲ ਕੰਪਲੇਂਟ ਨੂੰ ਖੜਿਆ ਅੰਦਰ ਵੀ ਤੇਰਾ ਤੇਰਾ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਵੇਖਿਆ ਗਿਆ ਤੁਸੀਂ ਉਹ ਵੇਖਿਆ ਜਾ ਕੇ?
ਕਿਹਨੂੰ ਕਿਹਨੂੰ ਮੈਨੂੰ ਤੇ ਇਹਦੇ ਮੈਨੂੰ- ਮੈਨੂੰ- ਮੈਂ ਵੇਖਿਆ ਜੀ, ਮੈਂ ਅੰਦਰ ਜਾ ਕੇ ਕੋਲ ਨਹੀਂ ਵੇਖਿਆ, ਮੈਂ ਜਾ ਕੇ
ਅੰਦਰ ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ।
ਹਾਂ, ਹੋਣ ਡਿਆ।
ਹਾਂ, ਤੇ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ? ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ ਪਰ ਲਾਅ ਤੁਹਾਨੂੰ ਦੱਸਣ ਦੀ ਆ, ਠੀਕ ਹੈ ਨਾ? ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਂਦਾ ਹੈ ਨਾ? ਨਹੀਂ, ਵੈਸੇ ਜਿੰਨਾ ਕਿ ਪੁਲਿਸ ਵਾਲਿਆਂ ਨੂੰ ਆਂਦਾ ਹੁੰਦਾ, ਮੈਨੂੰ ਪਤਾ ਹੀ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ।
ਠੀਕ ਹੈ ਨਾ?
ਤੁਸੀਂ ਨਾ ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ।
ਪੁਲਿਸ ਦੇ
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ।
ਠੀਕ ਹੈ ਨਾ, ਆਪਣੀ ਉਹਨਾਂ ਹੋ ਕੇ ਮੇਰੀ ਡਿਊਟੀ ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਅੰਖ
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ। ਤੁਹਾਨੂੰ ਇੰਨਾ ਪਤਾ, ਮੇਰੇ ਦੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ। ਹਾਂ, ਫਿਰ ਜਾਣਦੇ ਜੇ ਤਾਂ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ, ਤੇ ਮੈਨੂੰ ਵੀ ਨਹੀਂ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਂਦੇ ਜੇ।
ਸਕਦੇ।
ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਨਾਲ ਮੇਰੀਆਂ ਥਾ- ਚਾਰ ਜਾਣੇ ਵੀਡੀਓ ਸ਼ੂਟ ਕਰਨ ਦੇ ਜੇ।
ਤੁਸੀਂ ਮੈਨੂੰ ਮੇਰੀ ਇੱਕ ਗੱਲ ਸੁਣੋ।
ਸਾਰੇ ਵੀਡੀਓ ਸ਼ੂਟਾਂ ਕਰਨ ਦੇ ਜੇ ਮੇਰੀਆਂ ਕੱਲੀਆਂ।
ਕੋਈ ਇੱਕ ਮਿੰਟ ਮੈਡਮ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ।
ਤੁਸੀਂ ਮੈਨੂੰ ਤੁਹਾਨੂੰ ਡਰਾ ਰਹੇ ਧਮਕਾ ਤੁਸੀਂ ਮੇਰੇ ਕੋਲ ਆਏ ਪੁੱਛਣ।
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ। ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ।
ਕੋਈ ਗੱਲ ਨਹੀਂ।
ਮੈਂ ਡਰਦੀ ਨਹੀਂ, ਤੁਸੀਂ ਡਰਾ ਨਹੀਂ ਨਹੀਂ ਡਰਾ ਤਾਂ ਰਹੇ ਜੇ ਤੁਸੀਂ ਮੈਨੂੰ, ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ ਜੇ ਵੀ ਮੇਰੇ ਥਾਣੇ ਦੇ ਅੰਦਰ।
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ,
ਹਾਂਜੀ।
ਇੱਕ ਮਿੰਟ।
ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਫਿਰ ਮੈਂ ਤੁਹਾਨੂੰ ਸਾਦਾ ਤੁਹਾਨੂੰ।
ਪਤਾ ਕੀ ਗੱਲ ਆ? ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਪੁਲਿਸ ਅਫਸਰ ਨੇ।
ਅੱਛਾ।
ਆਪਾਂ ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ
ਠੀਕ ਹੈ ਨਾ ਗੱਲ? ਏਦਾਂ ਨਹੀਂ ਹੋਣਾ। ਕਾਨੂੰਨ ਦੇ ਨਾਲ
ਤੇ ਮੈਂ ਕਾਨੂੰਨ ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ।
ਉਹਨਾਂ ਨੂੰ ਆਪਾਂ ਇੱਜ਼ਤ ਦਈਏ, ਇੱਜ਼ਤ ਲਈਏ।
ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਦਿਆਂ।
ਠੀਕ ਹੈ ਨਾ? ਬਾਕੀ ਸਾਡੀ ਰਹੀ ਉਹਨਾਂ ਦੀ ਗੱਲ ਇੱਕ ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਵੀ ਗੱਲ ਆਪਾਂ ਕਰ ਸਕਦੇ ਹਾਂ।
ਕੋਈ ਗੱਲ ਨਹੀਂ। ਸੁਣੋ ਜੀ, ਮੈਂ- ਤੁਸੀਂ ਜਿਹੜਾ ਤੁਹਾਡਾ ਮਦਈ ਆ, ਜਿਹੜਾ ਤੁਹਾਡਾ- ਜਦੋਂ ਮੈਂ ਉਹਨੂੰ ਬੁਲਾਵਾਂਗਾ, ਉਹਨੂੰ ਲੈ ਕੇ ਆ ਜਾਓ।
ਠੀਕ ਹੈ? ਆਪਾਂ ਏਦਾਂ ਨਾ ਬੋਲੀਏ।
ਇਹਨਾਂ ਨੂੰ ਪਰਵਾਨਾ ਦੱਸ ਦਿਓ ਕਦੋਂ ਕਰਨਾ। ਤੁਸੀਂ ਇਸ ਤਰ੍ਹਾਂ ਆ, ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ complainant ਆ, ਉਹਨੂੰ ਸੱਦ ਲਾਂਗੇ ਆਪਾਂ।
ਅੱਛਾ ਸਰ, ਜਿਹੜਾ ਕੰਪਲੇਂਟ ਨੇ ਜਿਹਦੇ ਨਾਲ ਹੈ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਜੇ- ਜੇਕਰ ਉਹਨਾਂ ਨੂੰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ, ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲਾਂਗੇ।
ਹਾਂਜੀ। ਹਾਂਜੀ।
ਅਸੀਂ ਅਸੀਂ ਇਹਨੇ ਵੀ ਨਹੀਂ ਕਰਨੇ।
ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ ਮੇਰਾ ਸਮਾਨ। ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਆ।
ਕਿਹਨਾਂ ਨੂੰ?
ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ।
ਇਹੋ ਤੇ- ਇਹੋ ਤੇ ਗੱਲ
ਤੇ ਜਿਹੜਾ ਸਮਾਨ ਆ, ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ?
ਮੇਰੀ ਇੱਕ ਗੱਲ ਸੁਣੋ ਜੀ।
ਹਾਂਜੀ।
ਇਹੋ ਤੇ ਗੱਲ ਤਸਦੀਕ ਕਰਨੀ ਸਮਾਨ ਚੋਰੀ ਕਰਕੇ ਕਿੰਨੇ ਖੜਿਆ?
ਏਦਾਂ ਕਰੋ।
ਹਾਂਜੀ।
ਇਹੋ ਤੇ ਗੱਲ
ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ। ਸਮਾਨ ਚੋਰੀ ਕਰਕੇ ਖੜਿਆ, ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ, ਉਹ ਦੱਸਣਗੇ ਨਾ।
ਉਹ ਬਣੀ ਹੈ ਇਨਵੈਂਟਰੀ, ਬੈਂਕ ਨੇ ਬਣਾਈ ਹੈ।
ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ। ਦਿਖਾਓ।
ਦਿਖਾ ਦਾਂਗੇ ਸਾਰਾ ਕੁਝ। ਲਓ ਜੀ, ਤੁਸੀਂ ਆਪਣੀ ਠੀਕ ਹੈ, ਤੁਸੀਂ ਆਪਣਾ ਤੁਸੀਂ
ਦਿਖਾਓ ਇਨਵੈਂਟਰੀ।
ਬਾਕੀ ਬਾਹਰ ਚਲੋ।
ਬਾਹਰ ਬਾਹਰ ਚਲੋ, ਦਫ਼ਤਰ ਆਓ ਜੀ, ਬਾਹਰ ਚਲੋ ਤੁਸੀਂ ਸਾਰੇ। ਠੀਕ ਆ, ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜਾ ਜਿਹੜੀ ਮੈਂ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਕੇ ਆਇਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਤੁਹਾਡਾ- ਜਿਹੜਾ ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ। ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਜੀ ਆਈ, ਤੁਹਾਨੂੰ ਗਲਤ ਫਹਿਮੀ ਹੁੰਦੀ ਜੇ।
ਜੀ, ਮੈਂ ਮੌਕਾ ਵੇਖ
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ।
ਕੋਈ ਗੱਲ ਨਹੀਂ ਜੀ, ਕੋਈ
ਬੈਂਕ ਨਹੀਂ ਜਾਏ। ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਚੇਤਾ ਭੁੱਲ ਗਿਆ।
ਕੁਛ ਨਾ ਨਾ ਵਾਧੂ ਕਮਾਉਣਾ ਵਾ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ। ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਕੋਈ ਗੱਲ ਨਹੀਂ, ਰੰਜਨ ਦੀ
ਮੈਂ ਤਾਂ ਤੁਹਾਡੀ ਗਲਤੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ।
ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਆ ਨਾ ਕਰਾਂ ਠੀਕ, ਮਤਲਬ ਕਿ ਤੁਹਾਨੂੰ ਗਲਤੀ ਕਰਨ ਦੇਵਾਂ?
ਸਾਡੇ ਕੋਲ ਨਾ, ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਅਨਿਆਂ
ਅਸੀਂ ਜਿਹੜਾ ਤੁਸੀਂ, ਅੱਛਾ, ਤੁਸੀਂ ਅਨਿਆਏ ਹੀ ਕਰਦੇ ਜੇ।
ਨਿਆਂ ਹੀ ਕਰਨਾ ਇਹ।
ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ।
ਤੁਸੀਂ ਐਡਾ ਤੁਸੀਂ ਆਪਣਾ ਨਾ
ਤੁਸੀਂ ਕਹਿੰਦੇ ਜੇ ਮੈਂ ਅਨਿਆਏ ਕਰਦਾ।
ਭਾਗ ਨਾਲ ਗੱਲਾਂ ਕਰੋ, ਠੀਕ ਹੈ?
ਬਾਹਰ ਚਲੋ ਤੁਸੀਂ ਭੈਣ ਜੀ, ਬਾਹਰ ਚਲੋ ਜੀ ਆਪਣਾ, ਬਾਹਰ ਚਲੋ, ਬਾਹਰ ਚਲੋ ਜੀ ਤੁਸੀਂ ਇੱਥੋਂ ਦਫ਼ਤਰ ਤੋਂ ਬਾਹਰ ਚਲੋ। ਮੈਂ ਤੁਹਾਡੀ ਵੀ ਪੱਖ ਸੁਣਦਾ ਪਹਿਲਾਂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ, ਚਲੋ ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ ਹੈ, ਤੁਸੀਂ ਨਾ
ਚਲੋ ਠੀਕ।